Sidhu Moosewala ਦੇ Fans ਲਈ ਵੱਡੀ ਖੁਸ਼ਖਬਰੀ, ਜੱਟਵੈੜ ਦਾ ਆ ਰਿਹਾ ਨਵਾਂ ਗਾਣਾ। ਦੁਨੀਆ ਤੋਂ ਜਾਣ ਤੋਂ ਬਾਅਦ ਵੀ ਨਹੀਂ ਟਿਕਟ ਦਿੰਦਾ ਕਿਸੇ ਵੀ ਗਾਇਕ ਨੂੰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਔਰ ਸਿੱਧੂ ਮੂਸੇਵਾਲੇ ਦਾ ਇੱਕ ਨਵਾਂ ਗੀਤ ਆਉਣ ਵਾਲਾ ਹੈ। ਕੁਝ ਦਿਨ ਪਹਿਲਾਂ ਸਿੱਧੂ ਮੂਸੇਵਾਲੇ ਦੇ ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਸੀ ਸਟੀਲ ਬੈਂਗਲਸ ਦੇ ਨਾਲ, ਜਿਹੜਾ ਇੱਕ ਨਵਾਂ ਗਾਣਾ ਆਉਣ ਵਾਲਾ ਹੈ। ਗਾਣੇ ਦਾ ਨਾਮ ਹੈ ਅਟੈਚ, ਔਰ ਇਹ ਗਾਣਾ 2 ਦਿਨ ਬਾਅਦ ਰਿਲੀਜ਼ ਹੋਣ ਵਾਲਾ ਹੈ, ਜਾਣੀ ਕਿ 30 ਅਗਸਤ ਨੂੰ ਇਹ ਗਾਣਾ ਰਿਲੀਜ਼ ਹੋ ਜਾਵੇਗਾ। ਸੋ ਕਿਹਨੂੰ ਕਿਹਨੂੰ ਵੇਟ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਿੱਧੂ ਦੇ ਜਾਣ ਤੋਂ ਬਾਅਦ ਜਿੰਨੇ ਵੀ ਉਹਦੇ ਗਾਣੇ ਆਏ ਨੇ, ਉਹ ਤਕਰੀਬਨ ਸਾਰੇ ਗਾਣੇ ਹਿੱਟ ਗਏ ਨੇ। ਪਹਿਲਾਂ ਨਾਲੋਂ ਵੀ ਵੱਧ ਪਿਆਰ ਸਿੱਧੂ ਨੂੰ ਜਾਣ ਤੋਂ ਬਾਅਦ ਮਿਲ ਰਿਹਾ ਹੈ। ਸੋ ਕਿਹਨੂੰ ਕਿਹਨੂੰ ਵੇਟ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਕਰੀਨ ਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਜਿਹੜਾ ਇੱਕ ਪੋਸਟਰ ਸਿੱਧੂ ਮੂਸੇਵਾਲਾ ਵੱਲੋਂ ਉਹਨਾਂ ਦੇ ਪੇਜ ਵੱਲੋਂ ਸ਼ੇਅਰ ਕੀਤਾ ਗਿਆ ਸੀਗਾ। ਸੋ ਜਾਣ ਤੋਂ ਬਾਅਦ ਵੀ ਸਿੱਧੂ ਮੂਸੇਵਾਲਾ ਦੁੱਗਣੀ ਧੱਕ ਪਾ ਰਿਹਾ, ਹਾਲੀਵੁੱਡ ਤੱਕ ਚਰਚੇ ਨੇ ਜੱਟਵੈੜ ਦੇ। ਔਰ ਇਸ ਦੇ ਨਾਲ ਹੀ ਇੱਕ ਬੰਦੇ ਨੇ ਕਿਹਾ ਸੀ ਕਿ ਕਰਨ ਔਜਲਾ ਉਹ ਬੰਦਾ ਹੈ ਜਿਹੜਾ ਹਾਲੀਵੁੱਡ ਦੇ ਵਿੱਚ ਪਹਿਲੀ ਵਾਰ ਗਿਆ ਹੈ, ਪਰ ਉਸ ਤੋਂ ਬਾਅਦ ਇਹ ਖੁਲਾਸਾ ਕੀਤਾ ਗਿਆ ਸੀ ਕਿ ਨਹੀਂ, ਸਭ ਤੋਂ ਪਹਿਲਾਂ ਸਿੱਧੂ ਮੂਸੇਵਾਲਾ ਹਾਲੀਵੁੱਡ ਤੱਕ ਪਹੁੰਚਣ ਵਾਲਾ ਬੰਦਾ ਹੈ। ਪੰਜਾਬ ਦੇ ਵਿੱਚੋਂ ਪਿੰਡ ਦੇ ਵਿੱਚ ਰਹਿਣ ਵਾਲਾ ਇੱਕ ਮੁੰਡਾ ਜਿਸ ਨੇ ਪੂਰੇ ਬਾਲੀਵੁੱਡ ਹਾਲੀਵੁੱਡ ਨੂੰ ਮਗਰ ਲਾ ਲਿਆ ਸੀ ਪਿੰਡ ਬੈਠ ਕੇ ਹੀ। ਔਰ ਗਾਣੇ ਦੇ ਵਿੱਚ ਵੀ ਕਿਹਾ ਸੀ ਕਿ ਤੇਰੇ ਬੰਬੇ ਬੁੰਬੇ ਵਾਲੇ ਜੱਟੀਏ ਨਹੀਂ ਮੈਂ ਮੂਸੇ ਪਿੰਡ ਆਉਣ ਲਾਤੇ ਨਹੀਂ, ਔਰ ਇਹ ਗੱਲ ਸੱਚ ਹੋਈ ਸੀਗੀ। ਵੱਡੇ ਵੱਡੇ ਸਿੰਗਰਾਂ ਨੇ ਉਦੋਂ ਰੋਸ ਜਤਾਇਆ ਸੀ ਕਿ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਨਹੀਂ ਹੈ, ਔਰ ਵੱਡੇ ਵੱਡੇ ਸਿੰਗਰ, ਵੱਡੇ ਵੱਡੇ ਗਾਇਕ, ਵੱਡੇ ਵੱਡੇ ਅਦਾਕਾਰ ਜੱਟਵੈੜ ਨੂੰ ਫੋਲੋ ਵੀ ਕਰਦੇ ਨੇ। ਸੋ 30 ਅਗਸਤ ਨੂੰ ਇਹ ਗਾਣਾ ਆ ਜਾਊਗਾ। ਸਾਰਿਆਂ ਨੂੰ ਵੇਟ ਹੈ, ਸਾਨੂੰ ਵੀ ਵੇਟ ਹੈ। ਸੋ ਤੁਹਾਨੂੰ ਕਿੰਨੀ ਕੁ ਵੇਟ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੂਸੇਵਾਲੇ ਦੇ ਗਾਣਿਆਂ ਦੀ ਕਿੰਨੀ ਕੁ ਵੇਟ ਰਹਿੰਦੀ ਹੈ, ਕਿਉਂਕਿ ਇਹ ਜਿਹੜਾ 8ਵਾਂ ਜਾਂ 9ਵਾਂ ਗਾਣਾ ਉਸਦੇ ਜਾਣ ਤੋਂ ਬਾਅਦ, ਔਰ ਗਾਣੇ ਦਾ ਨਾਮ ਹੈ ਅਟੈਚ। ਇਸ ਤੋਂ ਪਹਿਲਾਂ ਜੇ ਗੱਲ ਕਰੀਏ, ਸਟੈਫ ਲੰਡਨ ਦੇ ਨਾਲ ਉਹਨਾਂ ਦਾ ਗਾਣਾ ਆਇਆ ਸੀ, ਇਸ ਦੇ ਵਿੱਚ ਜਿਹੜਾ ਇੱਕ ਲਾਈਨ punjabi ਦੀ ਸੀ, ਬਾਕੀ ਸਾਰਾ ਹੀ ਗਾਣਾ ਇੰਗਲਿਸ਼ ਦੇ ਵਿੱਚ ਸੀਗਾ। ਉਸ ਤੋਂ ਬਾਅਦ ਸਟੀਲ ਬੈਂਗਲਸ ਦੇ ਨਾਲ ਉਹਨਾਂ ਦਾ ਇੱਕ ਗਾਣਾ ਹੁਣ ਆਉਣ ਵਾਲਾ ਹੈ, 30 ਅਗਸਤ ਨੂੰ ਰਿਲੀਜ਼ ਹੋਵੇਗਾ। ਗਾਣੇ ਦਾ ਨਾਮ ਹੈ ਅਟੈਚ। ਸੋ ਕਿਹਨੂੰ ਕਿਹਨੂੰ ਵੇਟ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।